बस थोड़ी देर तो थो फ्री हो रहा मैं कॉस्मेटिक की शॉप पे आया थी गा दीदी ना ठीक है हां जी एडी ਦੇ ਕੜੇ ਦਿਖਾ ਦੇ ਬਸ ਇਧਰੋ ਫ੍ਰੀ ਹੋ ਕੇ ਤੁਹਾਡੇ ਕੋਲ ਹੀ ਆਣਾ ਵੀਰੇ ਓਕੇ ਵੀਰੇ ਓਕੇ ਇਹ ਥੋੜਾ ਜਲਦੀ ਕਰ ਲਓ ਮੈਂ ਫਟ ਪੰਜ ਪਿੰਡ ਦਾ ਹੀ ਕੰਮ ਹੈ ਮੇਰਾ फटाफट ਕੰਮ ਕਰ ਲੈਣਾ ਇਹ ਆਹ ਤਾਂ ਹੀ ਸੁਣ ਨਹੀਂ ਇਹ ਆ ਕੀ ਨੇ ਜene ਆ ਵੀ ਦੇਖੋ

ਸੋ ਕੇ ਹਮੇ ਮੈਨੂੰ ਕੈਂਸਲ ਹੋਈ ਹੈ ਕੱਲ ਮੈਂ ਸੁੱਤਿਆ ਸੀ ਮੇਰਾ ਭੱਗ ਗਿਆ ਮੰਗਾਇਆ ਸੀ ਚੱਲ ਤੂੰ ਛੱਡ ਮੈਨੂੰ ਆ ਕੜੇ ਦੱਸ ਕਿੰਨੇ ਦੇ ਹੋਗੇ ਆ ਦੋ ਜੀ ਦੇ ਪਾ ਲੇ ਹਾਂ ਆ ਦੱਸੋ ਇਹ ਹੋ ਗਏ ਜੀ ਤੁਹਾਡੇ 1800 ਰੁਪਏ ਹੋ ਗਏ ਤੁਹਾਡਾ ਦੋਨਾਂ ਦੇ ਹਾਂਜੀ ਦੇ ਲੋ ਮੇਰੇ ਥਾਰਾ ਚੋਟ ਕੋਈ ਨਹੀਂ ਲੈ ਹੋਰ ਦੱਸੋ ਕੁਝ ਚਾਹ ਕਾਫੀ ਪਾਣੀ ਪੁਲਾਈਏ ਕੁਝ ਨਹੀਂ ਬਸ ਥੈਂਕ ਯੂ ਆਲੋ ਤੁਸੀਂ 2 ਮਿੰਟ ਖੜੋ ਪਰ ਮੈਂ ਆਇਆ ਠੀਕ ਹੈ ਵੀਰੇ ਹੋਰ ਦੱਸੋ ਬੱਸ ਬੱਸ ਵੀਰੇ ਸ਼ੁਕਰੀਆ ਤੁਹਾਡਾ ਭਾਜੀ ਨਹੀਂ ਨਹੀਂ ਬਸ ਸ਼ੁਕਰੀਆ ਪਰਮਾਤਮਾ ਦਾ ਕਰਨਾ ਚਾਹੀਦਾ ਕਿਸੇ ਨੂੰ ਖੁਸ਼ੀ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ ਹਾਂਜੀ ਆਪ ਫਿਰ ਨੰਬਰ ਬਣ ਜਾਣਗੇ ਨੇਹਾ ਹਾਂਜੀ ਵੀਰੇ ਇੱਧਰ ਹਾਂਜੀ ਤੈਨੂੰ ਕੋਈ ਕੜੇ ਪਸੰਦ ਨੇ ਹਾਂਜੀ ਵੀਰੇ ਕਿਹੜੇ ਵਾਲੇ ਜਿਗਾ ਵੇ ਗਈ ਆਗੇ ਦਿਖਾ ਲਿਆ ਕਿੱਥੇ ਆਹ ਵਾਲੇ ਪਸੰਦ ਆ ਹਾਂਜੀ ਚ ਰੱਖ ਲੈ ਇਹਨੂੰ ਤੂੰ ਫੇਰ ਵੀਰੇ ਮੇਰੇ ਕੋ ਕਾ ਪੈਸੇ ਨਹੀਂ ਹੈਗੇ ਪੈਸੇ ਤੇਰੇ ਆ ਗਏ ਆ ਤੂੰ ਬਸ ਕੜੇ ਰੱਖ ਲੈ ਵੀਰੇ ਮੈਂ ਤਾਂ ਤੁਹਾਨੂੰ ਦਿੱਤੇ ਨਹੀਂ ਹੈਗੇ ਪੈਸੇ ਕਿੱਥੋਂ ਆਏ ਮੇਰੀ ਗੱਲ ਸੁਣ ਕੱਲ ਤੇਰਾ ਜਨਮ ਦਿਨ ਆ ਨਾ ਹਾਂਜੀ ਆ ਤੇਰੇ ਭਰਾ ਵੱਲੋਂ ਗਿਫਟ ਆ ਗਿਆ ਵਾ ਵੀਰੇ ਮੇਰੇ ਕੋ ਭਾਈ ਨਹੀਂ ਹੈਗਾ ਕੋਈ ਮੈਂ ਤੇਰਾ ਭਰਾ ਨਹੀਂ ਹੈਗੇ ਹਾਂ ਵੀਰੇ ਦੁਨੀਆ ਤੇ ਹੋਰ ਕੋਈ ਤੇਰਾ ਭਰਾ ਨਹੀਂ ਹੈਗਾ ਫੇਰ ਹੈਗੇ ਹੈਗੇ ਆ ਨਾ ਹਾਂਜੀ ਬਸ ਤੇਰੇ ਭਰਾ ਵੱਲੋਂ ਹੀ ਹੈ ਗਿਫਟ ਆਇਆ ਵਾ ਤੂੰ ਰੱਖ ਲੈ ਤੂੰ ਵੀ ਕਿਹਾ ਕਿ ਭਾਈ ਨਹੀਂ ਦਿੱਤੇ ਆ ਨੇਹਾ ਇਹ ਮੈਂ ਨਹੀਂ ਦਿੱਤਾ ਤੈਨੂੰ ਗਿਫਟ ਪਰ ਤੇਰੇ ਭਰਾ ਵੱਲੋਂ ਆਇਆ ਪਰ ਨਾਮ ਨਹੀਂ ਦੱਸ ਸਕਦਾ ਤੈਨੂੰ ਮੈਂ ਰੱਖ ਲੈ ਤੂੰ ਜਾ ਐਸ਼ ਕਰ ਇਹ ਆ ਆ ਕਿੰਨੇ ਹੋਵੇ ਭਰੇ ਤੁਹਾਡੇ 1800 ਰੁਪਏ ਹੋ ਗਿਆ ਭਾਜੀ ਮੇਰੇ ਉਹ 3000 ਰੁਪਏ 3000 ਕਿਉਂ ਭਾਜੀ 1800 ਹੋਇਆ ਦੋ ਕੜੇ ਤੇ ਸੈੱਟ ਦੀਦੀ ਨੇ ਲਏ ਹਾਂਜੀ ਉਹਦੇ ਹੋ ਗਿਆ 1800 ਤੇ ਇੱਕ ਨਾ ਉਹ ਕੱਲ ਤੁਹਾਡੀ ਆ ਕੁੜੀ ਦਾ ਨਾ ਜਨਮ ਦਿਨ ਹੈ ਇੱਕ ਉਹਨੂੰ ਕੜੇ ਪਸੰਦਾ 1200 ਵਾਲੇ ਠੀਕ ਹੈ ਮੈਂ ਤੁਹਾਨੂੰ ਪੈਸੇ ਦਿੱਤੇ ਮੇਰਾ ਨਾਮ ਲੈਣ ਦੀ ਲੋੜ ਨਹੀਂ ਉਹਨੂੰ ਕੜੇ ਗਿਫਟ ਕਰ ਦੇ ਤੁਸੀਂ ਕਹੋ ਤਾਂ ਭਰਾ ਵੱਲੋਂ ਗਿਫਟ ਠੀਕ ਹੈ ਭਾਜੀ ਤੁਸੀਂ ਹੀ ਭਰਾ ਹੋ ਮੇਰੇ ਭਰਾ ਭਾਜੀ ਹਾਂਜੀ ਬਸ ਮੇਰਾ ਨਾਮ ਨਹੀਂ ਲੈਣਾ ਕੁੜੀ ਖੁਸ਼ ਹੋ ਜੂਗੀ ਹਾਂ ਠੀਕ ਹੈ ਬਾਜੀ ਸ਼ੁਕਰੀਆ ਬਸ ਇੰਨਾ ਕੰਮ ਚਾਹੀਦਾ ਸ਼ੁਕਰੀਆ ਤੁਹਾਡਾ ਬਾਜੀ ਨਹੀਂ ਨਹੀਂ ਬਸ ਸ਼ੁਕਰੀਆ ਪਰਮਾਤਮਾ ਦਾ ਕਰਨਾ ਚਾਹੀਦਾ ਕਿਸੇ ਨੂੰ ਖੁਸ਼ੀ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ ਹਾਂਜੀ ਆਪਰੇ ਨੰਬਰ ਬਣ ਜਾਣਗੇ